ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ।
ਤੂੰ ਸਮਰੱਥ ਵੱਡਾ ਮਾਲਕ ਜੀ, ਤੁਸੀਂ ਬਹੁਤ ਵੱਡੀ ਸਮਰੱਥਾ ਵਾਲੇ ਹੋ। ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ ਗੁਰਮੁਖੋ, ਸਾਡਾ ਬੜਾ ਪਿਆਰ ਆਪਸ ਵਿੱਚ ਹੋਵੇ, ਪਰ ਕਿਸੇ ਗੱਲ ਤੇ ਸਾਡੀ ਵਿਚਾਰਕ ਮਤਭੇਦਤਾ ਹੋ ਜਾਵੇ ਤੇ ਸਾਰੀ ਜ਼ਿੰਦਗੀ ਮਨੁੱਖ ਉਹਦੇ ਵੱਲ ਟੇਢਾ ਟੇਢਾ ਹੀ ਝਾਕੀ ਜਾਂਦਾ ਵੀ ਇਹਨੇ ਆਹ ਗੱਲ ਕੱਟਤੀ, ਸਾਰੀ ਜ਼ਿੰਦਗੀ। ਪਰ ਦੇਖੋ, ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਕਿੰਨੇ ਕਿਰਪਾਲੂ ਦਿਆਲੂ ਆ। ਸਾਨੂੰ ਇਹ ਸਰੀਰ ਦਿੱਤਾ, ਇਹਦੇ ਵਿੱਚ ਰਹਿਣ ਵਾਸਤੇ ਜੋਤ ਦਿੱਤੀ, ਜੋਤ ਨੂੰ ਸੰਭਾਲਣ ਵਾਸਤੇ ਸਵਾਸਾਂ ਦੀ ਥੰਮੀ ਦਿੱਤੀ। ਤੇ ਸੰਸਾਰ ਉਹ ਤੋਂ ਮੁਨਕਰ ਹੋ ਕੇ ਉਹਨੂੰ ਕਹਿ ਦੇਵੇ ਵੀ ਅਸੀਂ ਪ੍ਰਮਾਤਮਾ ਨੂੰ ਨਹੀਂ ਮੰਨਦੇ, ਤੇ ਗੁਰਮੁਖੋ, ਕਿਸੇ ਦਾ ਰਿਜ਼ਕ ਨਹੀਂ ਮਾਰਦਾ ਫਿਰ ਵੀ, ਇੰਨਾ ਕਿਰਪਾਲੂ ਦਿਆਲੂ ਆ।
ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਪਲ ਹੈ ਅਕਿਰਤ ਕਹਾਣਾ, ਪੂਰਨ ਦ੍ਰਿਸ਼ਟ ਤੇਰੀ ਰਾਮ।